ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Deep Knitting YouTube channel ਤੇ। ਅੱਜ ਆਪਾਂ ਤੁਹਾਡੇ ਲਈ ਸਕੀਵੀ ਦੇ ਫਰੰਟ ਸਾਈਡ ਪਾਰਟ ਦੇ ਵਿੱਚ ਗਲੇ ਦੀ ਕਟਾਈ ਦੀ ਵੀਡੀਓ ਲੈ ਕੇ ਆਏ ਜੀ। ਕਿਸ ਤਰ੍ਹਾਂ ਆਪਾਂ ਗਲੇ ਦੀ ਕਟਾਈ ਕਰ ਸਕਦੇ ਹਾਂ ਫਰੰਟ ਸਾਈਡ ਪਾਰਟ ਦੇ ਵਿੱਚ ਸਕੀਵੀ ਦੇ ਵਿੱਚ, ਲੇਡੀ ਸਕੀਵੀ ਦੇ ਵਿੱਚ। ਇਸ ਸਕੀਵੀ ਨੂੰ ਬਣਾਉਣ ਲਈ ਆਪਾਂ ਤੁਹਾਨੂੰ ਪਹਿਲਾਂ ਬੇਸਿਕ ਇਨਫੋਰਮੇਸ਼ਨ ਦੇ ਦਿੰਦੇ ਹਾਂ ਜੀ। ਨੀਚੇ ਆਪਾਂ ਬਾਰਡਰ ਬਣਾਈ ਕੀਤਾ, ਉੱਪਰ ਆਪਾਂ ਫੱਟੀ ਰੱਖੀ ਹੈ, ਫੱਟੀ ਰੱਖ ਕੇ ਆਪਾਂ ਬਣਾਈ ਕੀਤਾ। ਸਟੈਪ ਬਾਈ ਸਟੈਪ ਇਹ ਸਕੀਵੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇਸ ਸਕੀਵੀ ਦੀਆਂ ਪਹਿਲਾਂ ਆਪਾਂ ਵੀਡੀਓ ਤੁਹਾਡੇ ਨਾਲ ਸਾਂਝੀਆਂ ਕਰ ਚੁੱਕੇ ਹਾਂ ਜੀ। ਹੁਣ ਆਪਾਂ ਗਲੇ ਦੀ ਕਟਾਈ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਆ। ਆਓ ਸ਼ੁਰੂ ਕਰੀਏ ਇਸ ਵੀਡੀਓ ਨੂੰ ਬਣਾਉਣਾ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਵੋ ਜੀ, ਨਾਲ ਲੱਗਦਾ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਜੋ ਇਸ ਤਰ੍ਹਾਂ ਦੀ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ ਜੀ। ਆਓ ਸ਼ੁਰੂ ਕਰੀਏ ਇਸ ਸਕੀਵੀ ਦੇ ਗਲੇ ਦੀ ਕਟਾਈ ਕਰਨਾ। ਇਸ ਤਰ੍ਹਾਂ ਆਪਾਂ ਸਕੀਵੀ ਨੂੰ ਜਿਹੜਾ ਹੈਗਾ ਬੁਣਾਈ ਕਰ ਲਿਆ ਜੀ ਗਲੇ ਦੀ ਕਟਾਈ ਤੱਕ। ਹੁਣ ਆਪਾਂ ਗਲੇ ਦੀ ਕਟਾਈ ਕਰਨੀ ਹੈ। ਇਹ ਆਪਣੀ ਜੋ ਫਰੰਟ ਪੱਟੀ ਹੈਗੀ ਹੈ ਔਰ ਇਹ ਆਪਣੀ ਦੂਸਰੀ ਸਾਈਡ ਦੀ ਪੱਟੀ ਹੈਗੀ ਹੈ, ਬਟਨ ਪੱਟੀ। ਗਲੇ ਦੀ ਕਟਾਈ ਕਰਨ ਲਈ ਇਸ ਤਰ੍ਹਾਂ ਆਪਾਂ ਸਕੀਵੀ ਨੂੰ ਰੱਖ ਲੈਣਾ ਜੀ, ਇੱਕ ਪਾਰਟ ਉੱਪਰ ਕਰ ਲੈਣਾ, ਇੱਕ ਪਾਰਟ ਨੀਚੇ ਕਰ ਲੈਣਾ। ਹੁਣ ਆਪਾਂ ਇਹਨਾਂ ਦੋਨੋਂ ਪਾਰਟਸ ਨੂੰ ਇਸ ਤਰ੍ਹਾਂ ਉਠਾ ਲੈਣਾ। ਇਸ ਪਾਰਟ ਦੇ ਜੋ ਆਪਣੇ ਹੈਗੇ ਆ ਅੱਠ ਕੁੰਡੇ, ਉੱਪਰਲੇ ਪਾਰਟ ਦੇ ਫੱਟੀ ਵਾਲੇ ਜੋ ਅੱਠ ਕੁੰਡੇ ਆ, ਇਹਨਾਂ ਨੂੰ ਇਸ ਸਿਲਾਈ ਉੱਪਰ ਸਲਿੱਪ ਕਰ ਲੈਣਾ। ਦੋ, ਤਿੰਨ, ਚਾਰ, ਪੰਜ, ਛੇ, ਸੱਤ ਔਰ ਅੱਠ। ਅੱਠ ਕੁੰਡਿਆਂ ਨੂੰ ਆਪਾਂ ਇਸ ਤਰ੍ਹਾਂ ਦੂਸਰੀ ਸਿਲਾਈ ਉੱਪਰ ਸਲਿੱਪ ਕਰ ਲੈਣਾ ਜੀ। ਹੁਣ ਇਹਨਾਂ ਨੂੰ ਆਪਾਂ ਇਕੱਠੇ ਲੈ ਲੈਣਾ। ਇਹਨਾਂ ਅੱਠੋਂ ਕੁੰਡਿਆਂ ਨੂੰ ਆਪਾਂ ਇਕੱਠੇ ਬੰਦ ਕਰਨਾ ਇਸ ਤਰੀਕੇ ਦੇ ਨਾਲ। ਇਸ ਕੁੰਡੇ ਨੂੰ ਇਸ ਸਿਲਾਈ ਉੱਪਰ ਲੈ ਲੈਣਾ। ਦੋ ਕੁੰਡਿਆਂ ਦਾ ਆਪਾਂ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਫਿਰ ਇੱਕ ਕੁੰਡਾ ਬੈਕ ਵਾਲੀ ਸਿਲਾਈ ਤੋਂ ਲੈਣਾ, ਇਸ ਨੂੰ ਫਰੰਟ ਸਿਲਾਈ ਤੇ ਲੈ ਲੈਣਾ ਔਰ ਦੋ ਕੁੰਡਿਆਂ ਵਾਲੇ ਕੁੰਡੇ ਨੂੰ ਵੀ ਆਪਾਂ ਇਸੇ ਸਿਲਾਈ ਉੱਪਰ ਲੈ ਲੈਣਾ। ਤਿੰਨ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਤਰ੍ਹਾਂ ਹੀ ਆਪਾਂ ਫੇਰ ਕਰਨਾ। ਤਿੰਨ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ, ਇੱਕ ਕੁੰਡਾ ਬੈਕ ਸਿਲਾਈ ਤੋਂ ਲੈਣਾ, ਇਸ ਨੂੰ ਫਰੰਟ ਸਿਲਾਈ ਉੱਪਰ ਲੈ ਲੈਣਾ ਔਰ ਇਧਰੋਂ ਬੰਦ ਕੀਤੇ ਕੁੰਡਿਆਂ ਵਿੱਚੋਂ ਇੱਕ ਕੁੰਡਾ ਲੈ ਲੈਣਾ। ਇਹਨਾਂ ਤਿੰਨ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਤਰ੍ਹਾਂ ਆਪਾਂ ਇਹ ਸਾਰੇ ਕੁੰਡਿਆਂ ਨੂੰ ਬੰਦ ਕਰਦੇ ਜਾਣਾ, ਅੱਠ ਕੁੰਡਿਆਂ ਨੂੰ ਹੀ।
ਇਹਨਾਂ ਕੁੰਡਿਆਂ ਨੂੰ ਆਪਾਂ ਬੰਦ ਕਰਦੇ ਜਾਣਾ ਜੀ। ਇਸ ਤਰ੍ਹਾਂ ਅੱਠ ਕੁੰਡੇ ਬੰਦ ਕਰਨ ਦੇ ਬਾਅਦ ਆਪਾਂ ਇਸ ਥ੍ਰੈਡ ਨੂੰ ਗੰਢ ਲਗਾ ਦੇਣੀ ਹੈ ਜੀ, ਥ੍ਰੈਡ ਦੀ ਗੰਢ ਲਗਾ ਦੇਣੀ। ਇਸ ਤਰ੍ਹਾਂ ਆਪਣੇ ਅੱਠ ਕੁੰਡੇ ਬੰਦ ਹੋ ਜਾਣਗੇ ਜੀ। ਇੱਕ ਫੱਟੀ ਆਪਣੀ ਉੱਪਰ ਹੈ, ਇੱਕ ਨੀਚੇ ਹੈ। ਫੱਟੀ ਵਾਲੇ ਅੱਠੋਂ ਦੇ ਅੱਠੋਂ ਕੁੰਡੇ ਬੰਦ ਕਰ ਲੈਣੇ ਆਪਾਂ। ਹੁਣ ਆਪਾਂ ਗਲੇ ਦੀ ਕਟਾਈ ਪਾਉਣੀ ਹੈ। ਗਲੇ ਦੀ ਕਟਾਈ ਪਾਉਣ ਦੇ ਲਈ ਆਪਾਂ ਚਾਰ ਕੁੰਡੇ ਘਟਾਉਣੇ ਆ ਪਹਿਲਾਂ ਇਸ ਤਰੀਕੇ ਦੇ ਨਾਲ। ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ, ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਲੈਣਾ, ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ, ਦੋ ਕੁੰਡੇ ਘਟ ਗਏ, ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ, ਤਿੰਨ ਕੁੰਡੇ ਘਟ ਗਏ, ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ, ਚਾਰ ਕੁੰਡੇ ਘਟ ਗਏ। ਇਸ ਤੋਂ ਅੱਗੇ ਆਪਾਂ ਡਿਜ਼ਾਈਨ ਪਾਉਂਦੇ ਜਾਣਾ, ਜੋ ਡਿਜ਼ਾਈਨ ਆਪਾਂ ਬੁਣਾਈ ਕਰ ਰਹੇ ਹਾਂ ਇਸ ਨੂੰ ਬੁਣਾਈ ਕਰਦੇ ਜਾਣਾ। ਚਾਰ ਕੁੰਡਿਆਂ ਦੀ ਕਟਾਈ ਪਾਉਣ ਤੋਂ ਬਾਅਦ ਉਲਟੀ ਸਾਈਡ ਤੋਂ ਆਪਾਂ ਸਾਰੀ ਸਿਲਾਈ ਨੂੰ ਉਲਟਾ ਉਲਟਾ ਬੁਣਾਈ ਕਰ ਲੈਣਾ। ਹੁਣ ਆਪਾਂ ਤਿੰਨ ਕੁੰਡਿਆਂ ਦੀ ਕਟਾਈ ਪਾਉਣੀ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਇੱਕ ਕੁੰਡਾ ਘਟ ਗਿਆ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਦੋ ਕੁੰਡੇ ਘਟ ਗਏ। ਇਸ ਇੱਕ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਕੇ ਇਸ ਦੇ ਨਾਲ ਇੱਕ ਕੁੰਡਾ ਹੋਰ ਐਡ ਕਰਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਤਿੰਨ ਕੁੰਡੇ ਘਟ ਜਾਣਗੇ। ਇਸ ਤੋਂ ਅੱਗੇ ਆਪਾਂ ਡਿਜ਼ਾਈਨ ਪਾਉਂਦੇ ਜਾਣਾ ਇਸ ਤਰ੍ਹਾਂ। ਇਸ ਤੋਂ ਅੱਗੇ ਡਿਜ਼ਾਈਨ ਪਾਉਣਾ। ਤਿੰਨ ਕੁੰਡਿਆਂ ਦੀ ਕਟਾਈ ਪਾਉਣ ਤੋਂ ਬਾਅਦ ਇੱਥੇ ਆਪਾਂ ਹੁਣ ਦੋ ਕੁੰਡੇ ਘਟਾਉਣੇ ਜੀ। ਸਿੱਧੀ ਸਿਲਾਈ ਦੇ ਵਿੱਚ ਆਪਾਂ ਇਸ ਸਾਈਡ ਦੇ ਵਿੱਚ ਕੁੰਡੇ ਘਟਾ ਰਹੇ ਹਾਂ, ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਲੈਣਾ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਬਾਕੀ ਸਿਲਾਈ ਨੂੰ ਡਿਜ਼ਾਈਨ ਦੇ ਅਕੋਰਡਿੰਗ ਬੁਣਾਈ ਕਰਦੇ ਜਾਣਾ ਇਸ ਤਰ੍ਹਾਂ। ਜੋ ਡਿਜ਼ਾਈਨ ਆਪਾਂ ਬੁਣਾਈ ਕਰ ਰਹੇ ਹਾਂ ਉਹ ਡਿਜ਼ਾਈਨ ਬੁਣਾਈ ਕਰਦੇ ਜਾਣਾ। ਦੋ ਕੁੰਡਿਆਂ ਦੀ ਕਟਾਈ ਕਰਨ ਤੋਂ ਬਾਅਦ ਇੱਥੇ ਹੁਣ ਆਪਾਂ ਇੱਕ ਕੁੰਡੇ ਦੀ ਕਟਾਈ ਕਰਨੀ ਹੈ ਜੀ। ਇਸ ਤਰ੍ਹਾਂ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਤੋਂ ਅੱਗੇ ਸਾਰੀ ਸਿਲਾਈ ਨੂੰ ਸਿੱਧਾ ਸਿੱਧਾ ਬੁਣਾਈ ਕਰਦੇ ਜਾਣਾ। ਇਸ ਦੇ ਨਾਲ ਹੀ ਆਪਣੀ ਇਹ ਕਟਾਈ ਜਿਹੜੀ ਇਹ ਪੂਰੀ ਹੋ ਜਾਂਦੀ ਹੈ, ਗਲੇ ਦੀ ਕਟਾਈ ਬਣ ਕੇ ਤਿਆਰ ਹੋ ਜਾਂਦੀ ਹੈ। ਇਸ ਤੋਂ ਅੱਗੇ ਆਪਾਂ ਜੋ ਕੁੰਡੇ ਆਪਣੇ ਬਾਕੀ ਰਹਿ ਜਾਣਗੇ ਇਹਨਾਂ ਕੁੰਡਿਆਂ ਨੂੰ ਜਿੰਨੀ ਆਪਾਂ ਇਸ ਕੀਵੀ ਦੀ ਲੈਂਥ ਰੱਖਣੀ ਹੈ ਉੱਥੋਂ ਤੱਕ ਬੁਣਾਈ ਕਰਕੇ ਕੰਪਲੀਟ ਕਰ ਲੈਣਾ। ਆਪਾਂ ਇਹ ਬੁਣਾਈ ਕਰਕੇ ਕੰਪਲੀਟ ਕਰ ਲੈਣੇ ਆ ਜੀ ਮੋਢੇ ਦੀ ਪੂਰੀ ਲੈਂਥ ਤੱਕ ਇਸ ਪਾਰਟ ਨੂੰ। ਫਿਰ ਤੁਹਾਨੂੰ ਦਿਖਾਉਨੇ ਆ।
ਮੋਢੇ ਦੀ ਲੈਂਥ ਤੱਕ ਬੁਣਾਈ ਕਰਕੇ ਕੰਪਲੀਟ ਕਰ ਲਿਆ ਜੀ ਇਸ ਪਾਰਟ ਨੂੰ। ਹੁਣ ਆਪਾਂ ਇਸ ਦੇ ਕੁੰਡੇ ਬੰਦ ਕਰ ਦੇਣੇ ਆ ਉੱਪਰੋਂ ਇਸ ਤਰੀਕੇ ਦੇ ਨਾਲ। ਨੌ ਡਿਜ਼ਾਈਨ ਰਿਪੀਟ ਕੀਤੇ ਆ ਜੀ ਆਪਾਂ ਇਸ ਨੂੰ ਬੁਣਾਈ ਕਰਨ ਦੇ ਲਈ। ਹੁਣ ਆਪਾਂ ਇਸ ਤਰ੍ਹਾਂ ਇਸ ਦੇ ਕੁੰਡੇ ਜਿਹੜੇ ਹੈਗੇ ਉਹ ਬੰਦ ਕਰ ਦੇਣੇ ਆ। ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ, ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਲੈਣਾ, ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ ਉਲਟੀ ਸਾਈਡ ਨੂੰ। ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਕੇ ਇੱਕ ਕੁੰਡਾ ਨਾਲ ਐਡ ਕਰਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਤਰ੍ਹਾਂ ਹੀ ਆਪਾਂ ਇਹ ਸਾਰੇ ਕੁੰਡੇ ਬੁਣਾਈ ਕਰਦੇ ਜਾਣਾ। ਇਸ ਤਰ੍ਹਾਂ ਹੀ ਆਪਾਂ ਇਹ ਸਾਰੇ ਕੁੰਡੇ ਬੰਦ ਕਰਦੇ ਜਾਣਾ ਜੀ। ਇਹਨਾਂ ਕੁੰਡਿਆਂ ਨੂੰ ਬੰਦ ਕਰਕੇ ਥ੍ਰੈਡ ਇਸ ਤਰ੍ਹਾਂ ਕੱਟ ਕੇ ਇਸ ਥ੍ਰੈਡ ਦੀ ਆਪਾਂ ਗੰਢ ਲਗਾ ਦੇਣੀ ਹੈ ਜੀ। ਹੁਣ ਆਪਾਂ ਦੂਸਰੀ ਸਾਈਡ ਦੇ ਵਿੱਚ ਕੁੰਡਿਆਂ ਦੀ ਕਟਾਈ ਪਾਉਣੀ ਹੈ ਜੀ। ਇਸ ਸਾਈਡ ਦੇ ਵਿੱਚ ਆਪਾਂ ਉਲਟੀ ਸਾਈਡ ਦੇ ਵਿੱਚ ਕੁੰਡਿਆਂ ਦੀ ਕਟਾਈ ਪਾਉਣੀ ਹੈ। ਇਸ ਦੇ ਵਿੱਚ ਆਪਾਂ ਕਟਾਈ ਪਾਉਣ ਦੇ ਲਈ ਥ੍ਰੈਡ ਐਡ ਕਰ ਲੈਣਾ ਇਸ ਤਰ੍ਹਾਂ। ਥ੍ਰੈਡ ਐਡ ਕਰਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਕੁੰਡੇ ਨੂੰ ਇਸ ਸਿਲਾਈ ਉੱਪਰ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇੱਥੇ ਆਪਾਂ ਚਾਰ ਕੁੰਡਿਆਂ ਦੀ ਕਟਾਈ ਪਾਉਣੀ, ਚਾਰ ਕੁੰਡਿਆਂ ਦੀ ਕਟਾਈ ਪਾ ਲੈਣੀ ਹੈ। ਇਸ ਤੋਂ ਅੱਗੇ ਸਾਰੀ ਸਿਲਾਈ ਨੂੰ ਆਪਾਂ ਉਲਟਾ ਉਲਟਾ ਬੁਣਾਈ ਕਰਦੇ ਜਾਣਾ। ਸਾਰੀ ਸਿਲਾਈ ਨੂੰ ਉਲਟਾ ਉਲਟਾ ਬੁਣਾਈ ਕਰਕੇ ਇਹ ਸਿਲਾਈ ਬੁਣਾਈ ਕਰਕੇ ਕੰਪਲੀਟ ਕਰ ਲੈਣੀ ਹੈ ਇਸ ਤਰ੍ਹਾਂ। ਸਿਰਫ ਉਲਟੀ ਸਾਈਡ ਦੇ ਵਿੱਚ ਹੀ ਆਪਾਂ ਕਟਾਈ ਪਾਉਣੀ ਹੈ। ਇਸ ਦੇ ਵਿੱਚ ਆਪਾਂ ਤਿੰਨ ਕੁੰਡੇ ਘਟਾਉਣੇ ਆ। ਦੋ ਕੁੰਡਿਆਂ ਦਾ ਇੱਕ ਕੁੰਡਾ ਬੁਣਾਈ ਕਰ ਦੇਣਾ ਉਲਟੀ ਸਾਈਡ ਨੂੰ। ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਕੇ ਇੱਕ ਕੁੰਡਾ ਐਡ ਕਰਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਕੁੰਡੇ ਨੂੰ ਇਸ ਸਿਲਾਈ ਉੱਪਰ ਲੈ ਕੇ ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਦੇ ਨਾਲ ਆਪਣੇ ਤਿੰਨ ਕੁੰਡੇ ਘਟ ਜਾਣਗੇ। ਬਾਕੀ ਸਾਰੀ ਸਿਲਾਈ ਨੂੰ ਉਲਟਾ ਉਲਟਾ ਬੁਣਾਈ ਕਰਕੇ ਕੰਪਲੀਟ ਕਰ ਲੈਣਾ। ਤਿੰਨ ਕੁੰਡਿਆਂ ਦੀ ਕਟਾਈ ਤੋਂ ਬਾਅਦ ਇੱਥੇ ਆਪਾਂ ਦੋ ਕੁੰਡਿਆਂ ਦੀ ਕਟਾਈ ਪਾਉਣੀ ਹੈ ਜੀ। ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਕੁੰਡੇ ਨੂੰ ਇਸੇ ਸਿਲਾਈ ਉੱਪਰ ਲੈ ਲੈਣਾ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ। ਇਸ ਤੋਂ ਅੱਗੇ ਆਪਾਂ ਸਾਰੇ ਕੁੰਡਿਆਂ ਨੂੰ ਉਲਟਾ ਉਲਟਾ ਬੁਣਾਈ ਕਰਦੇ ਜਾਣਾ ਇਸ ਤਰ੍ਹਾਂ। ਸਾਰੇ ਕੁੰਡਿਆਂ ਦੀ ਉਲਟੀ ਬੁਣਾਈ ਕਰ ਲੈਣੀ ਹੈ।
ਹੁਣ ਆਪਾਂ ਇੱਕ ਕੁੰਡੇ ਦੀ ਕਟਾਈ ਪਾਉਣੀ ਜੀ, ਦੋ ਕੁੰਡਿਆਂ ਦਾ ਇੱਕ ਕੁੰਡਾ ਉਲਟੀ ਸਾਈਡ ਨੂੰ ਬੁਣਾਈ ਕਰ ਦੇਣਾ, ਇਸ ਦੇ ਨਾਲ ਵਾਲੇ ਸਾਰੇ ਕੁੰਡਿਆਂ ਨੂੰ ਉਲਟਾ ਉਲਟਾ ਬੁਣਾਈ ਕਰ ਦੇਣਾ। ਇੱਥੇ ਆਪਾਂ ਚਾਰ ਤਿੰਨ ਦੋ ਇੱਕ ਦੀ ਕਟਾਈ ਪਾਈ ਹੈ ਜੀ, ਦਸ ਕੁੰਡੇ ਆਪਣੇ ਇੱਥੇ ਘੱਟ ਜਾਂਦੇ ਆ। ਗਿਆਰਾਂ ਕੁੰਡਿਆਂ ਦਾ ਆਪਾਂ ਡਿਜ਼ਾਈਨ ਬੁਣਾਈ ਕਰ ਰਹੇ ਹਾਂ। ਜੋ ਇੱਕ ਕੁੰਡਾ ਆਪਣਾ ਡਿਜ਼ਾਈਨ ਦੇ ਵਿੱਚੋਂ ਰਹਿ ਜਾਂਦਾ, ਇਹ ਕੁੰਡਾ ਆਪਣਾ ਐਕਸਟਰਾ ਕੁੰਡੇ ਦੇ ਤੌਰ ਤੇ ਆ ਜਾਊਗਾ ਜੀ। ਇਸ ਤਰ੍ਹਾਂ ਹੀ ਆਪਾਂ ਇਹ ਅੱਗੇ ਕੋਈ ਕਟਾਈ ਨਹੀਂ ਪਾਉਣੀ। ਜਿੰਨੇ ਕੁੰਡੇ ਆਪਣੇ ਕੋਲੇ ਬਾਕੀ ਰਹਿ ਗਏ, ਇਹਨਾਂ ਕੁੰਡਿਆਂ ਨੂੰ ਆਪਾਂ ਮੋਢੇ ਦੀ ਪੂਰੀ ਲੈਂਥ ਤੱਕ ਬੁਣਾਈ ਕਰਦੇ ਜਾਣਾ। ਆਪਾਂ ਇਹਨਾਂ ਕੁੰਡਿਆਂ ਨੂੰ ਮੋਢੇ ਦੀ ਪੂਰੀ ਲੈਂਥ ਤੱਕ ਸਿਲਾਈਆਂ ਪਾ ਕੇ ਬੁਣਾਈ ਕਰਕੇ ਤੁਹਾਨੂੰ ਦਿਖਾਉਣੇ ਆ ਜੀ। ਇਸ ਤਰ੍ਹਾਂ ਆਪਾਂ ਇਸ ਸਾਈਡ ਦੇ ਮੋਢੇ ਦੇ ਕੁੰਡਿਆਂ ਨੂੰ ਵੀ ਬੁਣਾਈ ਕਰਕੇ ਇੱਕ ਪੂਰਾ ਕਰ ਲਿਆ ਜੀ, ਕੰਪਲੀਟ ਕਰ ਲਿਆ। ਸਾਰੀਆਂ ਸਿਲਾਈਆਂ ਬੁਣਾਈ ਕਰਕੇ ਕੰਪਲੀਟ ਕਰ ਲਿਆ। ਜਿੰਨੀ ਲੈਂਥ ਆਪਾਂ ਰੱਖਣੀ ਸੀ ਦੋਨੋਂ ਸਾਈਡ ਤੋਂ ਆਪਣੀ ਕੰਪਲੀਟ ਹੋ ਗਈ ਹੈ ਗਲੇ ਦੀ। ਇਸ ਨੂੰ ਕੰਪਲੀਟ ਕਰਨ ਤੋਂ ਬਾਅਦ ਆਪਣੀ ਇਹ ਸਕੀਵੀ ਦਾ ਫਰੰਟ ਸਾਈਡ ਪਾਰਟ ਜਿਹੜਾ ਹੈਗਾ ਇਹ ਬਣ ਕੇ ਕੰਪਲੀਟ ਹੋ ਜਾਂਦਾ ਜੀ। ਇਸ ਤੋਂ ਅੱਗੇ ਆਪਾਂ ਬਾਜੂ ਦੀ ਬੁਣਾਈ ਕਰਨੀ ਹੈ। ਫਰੰਟ ਸਾਈਡ ਪਾਰਟ ਆਪਣਾ ਜਿਹੜਾ ਇਹ ਬਣ ਕੇ ਉਹ ਕੰਪਲੀਟ ਹੋ ਜਾਂਦਾ। ਆਪਣੀਆਂ ਵੀਡੀਓਜ਼ ਤੁਹਾਨੂੰ ਕਿਸ ਤਰ੍ਹਾਂ ਲੱਗਦੀਆਂ, ਵੀਡੀਓ ਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ।